ਜਿਸ ਦਰਖਤ ਦਾ ਫਲ ਖਾਈਏ ਉਹ ਸੁੱਕ ਜਾਵੇ, ਉਹਨੂੰ ਵੱਢੀਏ ਨਾ। ਜਿਹਨੂੰ ਯਾਰ ਕਹੀਏ ਉਹਦੇ ਨਾਲ ਰਹੀਏ, ਤੇ ਜੱਗ ਦੇ ਤਾਨਿਆਂ ਤੋਂ ਪਿੱਛੇ ਹਟੀਏ ਨਾ। ਜਦੋਂ ਪੰਡ ਪ੍ਰੇਮ ਦੀ ਚਾ ਲਈਏ, ਲੱਗੇ ਭਾਰ ਭਾਵੇਂ ਉਹਨੂੰ ਸੁੱਟੀਏ ਨਾ। ਮੁਹੰਮਦ ਬੂਟਿਆ ਮਿਲੇ ਜੇ ਯਾਰ ਸੂਲੀ, ਝੂਟਾ ਝੂਟ ਲਈਏ ਪਿੱਛੇ ਹਟੀਏ ਨਾ, ਝੂਟਾ ਝੂਟ ਲਈਏ ਪਿੱਛੇ ਹਟੀਏ ਨਾ। ਜੇ ਖੁਸ਼ੀ ਹੋਵੇ ਹੱਸਿਆ ਤਾਂ ਜਾਂਦਾ, ਸੱਜਣਾ ਬਾਝ ਨਹੀਂ ਦੁੱਖ ਸੁਣਾਏ ਜਾਂਦੇ। ਦੁੱਖਾਂ ਬਾਝ ਨਹੀਂ ਕਾਲਜੇ ਛੇਕ ਪੈਂਦੇ, ਤੇ ਛੇਕਾਂ ਬਾਝ ਨਹੀਂ ਮੋਤੀ ਪਰੋਏ ਜਾਂਦੇ। ਪੁੱਤਰ ਹੋਣ ਤੇ ਜੱਗ ਤੇ ਨਾ ਰਹਿੰਦਾ, ਪੈਸੇ ਬਾਝ ਨਹੀਂ ਧੋਣੇ ਧੋਏ ਜਾਂਦੇ। ਸਿਰ ਤੇ ਬਣੇ ਮੁਸੀਬਤ ਕਸੂਰ ਮੰਦਾ, ਉਹ ਅੰਗ ਸਾਕ ਸੱਜਣ ਸਾਰੇ ਢੋਏ ਜਾਂਦੇ, ਉਹ ਅੰਗ ਸਾਕ ਸੱਜਣ ਸਾਰੇ ਢੋਏ ਜਾਂਦੇ। ਦੇਸ਼ ਬੇਗਾਨਾ ਤੇ ਜੋਹ ਪਰਾਈ, ਇਸ ਗੱਲੋਂ ਮੈਂ ਡਰਦਾ, ਨਹੀਂ ਤਾਂ ਰਸਤਾ ਰੋਕ ਕੇ ਤੇਰਾ ਕੋਈ ਗੱਲ ਜ਼ੁਬਾਨੋਂ ਕਰਦਾ। ਜਾਂ ਫਿਰ ਬੇੜਾ ਅਜ ਸ਼ੌਹ ਵਿੱਚ ਡੁੱਬਦਾ, ਜਾਂ ਜਹਾਜ਼ ਸਮੁੰਦਰੋਂ ਤਰਦਾ। ਕਸੂਰਮੰਦ ਡਰਦਾ ਹੱਥ ਨਹੀਂ ਪਾਉਂਦਾ, ਪਤਾ ਉਹਨੂੰ ਆਪਣੇ ਘਰ ਦਾ, ਪਤਾ ਉਹਨੂੰ ਆਪਣੇ ਘਰ ਦਾ। ਝੜ ਗਏ ਨੇ ਸ਼ਾਨ ਗੁਮਾਨ ਦੇ ਖੰਭ ਸਾਰੇ, ਤੇ ਵਾਂਗ ਬੋਟ ਦੇ ਹੋ ਕੇ ਬਹਿ ਗਿਆ ਮੈਂ। ਸੜਕਾਂ ਸੁੱਖਾਂ ਦੀਆਂ ਸਮਝ ਕੇ ਰਿਹਾ ਤੁਰਦਾ, ਤੇ ਰਾਹ ਦੁੱਖਾਂ ਵਾਲੇ ਵਿੱਚ ਪੈ ਗਿਆ ਮੈਂ। ਦੁਨੀਆ ਤੇ ਦੀਨ ਸੰਭਾਲਦਾ ਰਿਹਾ, ਸੱਚ ਪੁੱਛੋ ਤਾਂ ਦੋਵਾਂ ਤੋਂ ਰਹਿ ਗਿਆ ਮੈਂ। ਕਸੂਰਮੰਦ ਨੂੰ ਆਸ ਸੀ ਜੰਨਤਾਂ ਦੀ, ਕੱਢ ਦੋਜ਼ਖਾਂ ਦੀ ਥੱਲੇ ਲੈ ਗਿਆ ਮੈਂ, ਕੱਢ ਦੋਜ਼ਖਾਂ ਦੀ ਥੱਲੇ ਲੈ ਗਿਆ ਮੈਂ। ਰੱਬਾ ਵੇ ਬੁਲਾਉਨੀ ਆਂ ਨਿੱਤ ਤੈਨੂੰ, ਕਦੋਂ ਕੂਕ ਸੁਣੀ ਮੇਰੀ ਜਾਨੀਆਂ ਵੇ। ਤੇਰੀ ਉਡੀਕ ਅੰਦਰ ਮੈਂ ਬੀਤ ਚੱਲੀ, ਫਾਲਾਂ ਹੋਸੀਆਂ ਕਦੋਂ ਦੀ ਪਾਉਨੀ ਆਂ ਮੈਂ। ਰੋਂਦਾ ਦਿਲ ਤੇ ਹੋ ਗਿਆ ਮਿਲਨ ਮੁਸ਼ਕਿਲ, ਚੋਟਾਂ ਵਿੱਚ ਫਿਰਾਕ ਦੇ ਖਾਨੀ ਆਂ ਮੈਂ। ਜੋ ਜੋ ਕੀਤੀ ਜੁਦਾਈਆਂ ਨੇ ਨਾਲ ਮੇਰੇ, ਕਸੂਰਮੰਦ ਨੂੰ ਹਾਲ ਸੁਣਾਉਨੀ ਆਂ ਮੈਂ, ਕਸੂਰਮੰਦ ਨੂੰ ਹਾਲ ਸੁਣਾਉਨੀ ਆਂ ਮੈਂ।
ਉੱਡ ਪੰਛੀਆ, ਕੱਲਿਆਂ ਉੱਡਣਾ ਏ, ਸਿਰਫ ਆਪਣੇ ਪਰਾਂ ਦੇ ਜ਼ੋਰ ਉੱਤੇ। ਧਰਤੀ ਫੋਲ ਤੇ ਚੁਗ ਕੱਲਾ ਕੱਲਾ ਦਾਣਾ, ਆਸ ਰੱਖ ਤਵੱਕਲੀ ਡੋਰ ਉੱਤੇ। ਬਹੁਤੇ ਦਾਣਿਆਂ ਤੇ ਸੱਟ ਝਾਲਦੀ ਆ, ਹੱਥ ਚੋਰ ਦਾ ਮੁਕੱਦਰ ਦੀ ਡੋਰ ਉੱਤੇ। ਹਿਰਸ ਲਾਲਚ ਦੀ ਫਾਈ ਸਰਦਾਰ ਸਾਈਆਂ, ਫਸਣਾ ਆਪ ਤੇ ਗਿਲਾ ਕਿਸੇ ਹੋਰ ਉੱਤੇ, ਫਸਣਾ ਆਪ ਤੇ ਗਿਲਾ ਕਿਸੇ ਹੋਰ ਉੱਤੇ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।